ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਅਸੀਂ ਚੱਲੇ ਆ ਮੈਡੀਸਿਨ ਲੈਣ ਵਾਸਤੇ ਜਲੰਧਰ ਤੇ ਨਾਲੇ ਜਾਵਾਂਗੇ ਆਪਾਂ ਕੰਟੀਨ 'ਚ ਤੇ ਨਾਲੇ ਤੁਹਾਨੂੰ ਵੀ ਘੁਮਾਵਾਂਗੇ। ਤੇ ਚਲੋ ਮੈਂ ਹੋ ਗਈ ਆ ਰੈਡੀ, ਥੋੜਾ ਜਿਹਾ ਕਰ ਲੈਂਦੇ ਹਾਂ ਮੇਕਅਪ। ਤੋ ਜੀ ਮੈਂ ਲਾ ਲਿਆ ਵਾ ਆਪਣੇ ਫੇਸ ਤੇ, ਮੈਂ ਆਪਣੇ ਫੇਸ ਤੇ ਲਾ ਲਿਆ ਵਾ ਕੰਸੀਲਰ, ਨਾਲੇ ਲਾ ਲਈ ਮੈਂ ਸਨ ਕਰੀਮ, ਬਸ ਹੋਰ ਕੁਛ ਨਹੀਂ ਲਾਉਣਾ ਮੈਂ। ਤੇ ਬਿਲਕੁਲ ਸਿੰਪਲ ਮੈਂ ਸਿਰ ਵਾਹੁੰਦੀ ਆ ਰੋਜ਼ ਹੀ। ਤੇ ਏਦਾਂ ਕਰ ਲਈ ਆ ਮੈਂ ਪੋਨੀ। ਆਹ ਵਾਲਾ ਰਬੜ ਬੈਂਡ ਮੈਂ ਆਪਣੇ ਚੁੰਨੀ ਨਾਲ ਮੈਚ ਕਰ ਲਿਆ ਵਾ। ਤੇ ਆਹ ਵਾਲੀ ਮੈਂ ਲਿਪਸਟਿਕ ਲਾ ਲੈਂਦੀ ਆ ਮੈਟ ਲੁੱਕ ਦੀ। ਲਓ ਜੀ, ਆਹ ਵਾਲੀ ਲਾ ਲਈ ਆ ਮੈਂ ਲਿਪਸਟਿਕ। ਤੇ ਮੈਨੂੰ ਲੱਗ ਗਈਆਂ ਵਾ ਸਪੈਕਸ, ਇਸ ਕਰਕੇ ਹੁਣ ਮੈਂ ਬਿੰਦੀ ਬਹੁਤ ਘੱਟ ਲਾਇਆ ਕਰਨੀ ਆ, ਕਿਉਂਕਿ ਸਪੈਕਸ ਦੇ ਨਾਲ ਫਿਰ ਬਿੰਦੀ ਸਹੀ ਨਹੀਂ ਲੱਗਦੀ। ਤੇ ਆਹ ਵਾਲੀਆਂ ਨੇ ਮੇਰੀਆਂ ਸਪੈਕਸ, ਇਹ ਦੂਰ ਦੀਆਂ ਨੇ, ਨੇੜੇ ਦੀਆਂ ਨਹੀਂ ਆ। ਨੇੜੇ ਵਾਸਤੇ ਮੈਨੂੰ ਇਹਨਾਂ ਦੀ ਜ਼ਰੂਰਤ ਨਹੀਂ ਆ। ਜਦੋਂ ਮੈਂ ਬਾਹਰ ਜਾਊਂਗੀ, ਜਿੱਦਾਂ ਬਾਹਰ ਕੋਈ ਕੰਮ ਕਰੂੰਗੀ ਤੇ ਜਾਂ ਫਿਰ ਮੈਂ ਡਰਾਈਵ ਕਰੂੰਗੀ ਗੱਡੀ ਜਾਂ ਮੈਂ ਕਿਤੇ ਟਰੈਵਲ ਕਰੂੰਗੀ, ਉਦੋਂ ਮੈਂ ਇਹ ਲਾਊਂਗੀ ਸਪੈਕਸ। ਅਦਰਵਾਈਜ਼ ਮੈਂ ਘਰ ਨਹੀਂ ਲਾਉਣੀਆਂ, ਕਿਉਂਕਿ ਇਹ ਮੇਰੀਆਂ ਦੂਰ ਦੀ ਨਿਗਾਹ ਵਾਲੀਆਂ ਵਾ, ਨੇੜੇ ਦੀ ਨਿਗਾਹ ਮੇਰੀ ਠੀਕ ਆ। ਤੇ ਲਓ ਜੀ, ਇਹ ਰਿੰਗ ਮੇਰੇ ਆ ਤੁਸੀਂ ਵੇਖੀ ਆ ਸਾਰਿਆਂ ਨੇ, ਇਹ ਗੋਲਡ ਦੀ ਏਅਰਿੰਗ ਆ, ਪਰ ਇਹਦੇ ਜਿਹੜੇ ਆ ਸਟੋਨ ਆ ਨਾ, ਇਹ ਚੇਂਜ ਹੋ ਜਾਂਦੇ ਸੂਟਾਂ ਦੇ ਅਕੋਰਡਿੰਗ। ਮੈਂ ਹੁਣ ਆਹ ਪਾਇਆ ਵਾ ਨਾ, ਲਵੈਂਡਰ ਸੂਟ ਪਾਇਆ ਵਾ, ਤੇ ਲਵੈਂਡਰ ਦੇ ਨਾਲ ਆਹ ਲਵੈਂਡਰ ਵਾਲੇ ਮੈਂ ਇਹਦੇ ਵਿੱਚ ਆਹ ਵਾਲੇ ਸਟੋਨ ਪਾ ਲਏ ਆ। ਇਹਦੇ ਵਿੱਚ ਇਹ ਆ ਕਿ ਇਹਦੇ ਨਾ ਇਹ ਹੈਗੇ ਗੋਲਡ ਦੇ ਨੇ, ਇਹ ਰਿੰਗ ਗੋਲਡ ਵੀ ਬਣ ਜਾਂਦੇ ਆ, ਪਰ ਇਹ ਮੈਂ ਸੂਟਾਂ ਨਾਲ ਮੈਚ ਕਰਕੇ ਪਾਉਣ ਡਈ ਆ। ਇਹ ਬੜਾ ਵਧੀਆ ਵਾ, 3 ਇਨ 1, ਜਿੱਦਾਂ ਗੋਲਡ ਦਾ ਗੋਲਡ ਵੀ ਲੱਗਦਾ ਵਾ, ਵੇਖਣ ਵਾਲੇ ਨੂੰ ਲੱਗਦਾ ਵਾ ਕਿ ਆਰਟੀਫਿਸ਼ੀਅਲ ਆ, ਬਟ ਇਹ ਹੈ ਗੋਲਡ ਦੇ ਨੇ।
ਤੇ ਆਹ ਵਾਲੀ ਮੈਂ ਰਿੰਗਾਂ ਅੱਜ ਬਹੁਤ ਸਾਰੀਆਂ ਪਾਈਆਂ ਵਾ। ਤੇ ਆਹ ਵੇਖੋ, ਮੇਰੀ ਨਾ ਆਹ ਵਾਲੀ ਰਿੰਗ ਆ, ਆਹ ਵਾਲੀ ਰਿੰਗ ਮੇਰੀ ਨਵੀਂ ਬਲਰਾਜ ਨੇ ਲੈ ਕੇ ਦਿੱਤੀ ਮੈਨੂੰ ਐਨੀਵਰਸਰੀ ਗਿਫਟ, ਕਿਉਂਕਿ ਐਨੀਵਰਸਰੀ ਅਗਲੇ ਮੰਥ ਆ ਸਾਡੀ ਸਤੰਬਰ 'ਚ, ਤੇ ਐਨੀਵਰਸਰੀ ਤੇ ਬਲਰਾਜ ਨੇ ਇੱਥੇ ਨਹੀਂ ਹੋਣਾ, ਇਸ ਕਰਕੇ ਉਹਨਾਂ ਨੇ ਮੈਨੂੰ ਪਹਿਲਾਂ ਹੀ ਲੈ ਦਿੱਤੀ ਆ ਗੋਲਡ ਰਿੰਗ ਆਹ ਵਾਲੀ। ਪਹਿਲੀ ਵਾਰ ਮੈਂ ਲਈ ਆ ਇਦਾਂ ਕਿ ਸਟੋਨ ਹੋਣ ਉਹਦੇ ਵਿੱਚ। ਤੇ ਅੱਜ ਮੇਰਾ ਦਿਲ ਕੀਤਾ ਜ਼ਿਆਦੀਆਂ ਰਿੰਗਾਂ ਪਾਉਣ ਨੂੰ, ਮੈਂ ਜ਼ਿਆਦੀਆਂ ਪਾ ਲਈਆਂ। ਨਾਲੇ ਮੈਂ ਵਿਖਾਉਣੀ, ਮੇਰੇ ਨਾ ਪਰਫਿਊਮਾਂ ਵਿੱਚ ਨਵੇਂ ਪਰਫਿਊਮ ਐਡ ਹੋ ਗਏ ਨੇ। ਇੱਕ ਹੈਗਾ ਲੂਰੇ ਦਾ, ਇਹ ਕੰਟੀਨ ਚੋਂ ਲਿਆਂਦੇ ਆ ਲੂਰੇ। ਸਹੀ ਆ, ਬਹੁਤ ਵਧੀਆ ਫਰੈਗਨੈਂਸ ਨਹੀਂ ਕਹਿ ਸਕਦੇ, ਬਸ ਠੀਕ ਆ। ਤੇ ਇੱਕ ਮੈਂ ਲਿਆਂਦਾ ਵਾ ਮੈਗਨੇਟ, ਟੁੱਟ ਚੱਲਿਆ ਇਹ। ਇਹ ਮੈਗਨੇਟ ਦਾ ਵਾ, ਆ ਵੇਖੋ, ਲਾਈਟ ਆਫ ਹੋ ਗਈ। ਇਹ ਮੈਗਨੇਟ ਦਾ ਪਰਫਿਊਮ ਆ ਮੇਰਾ ਫੇਵਰੇਟ ਪਰਫਿਊਮ ਆ। ਵਾਹ, ਬਹੁਤ ਸੋਹਣੀ ਖੁਸ਼ਬੂ ਹੈ ਇਹਦੀ। ਪਰ ਇਹਨਾਂ ਵਿੱਚੋਂ ਮੈਂ ਅੱਜ ਕੋਈ ਵੀ ਨਹੀਂ ਲਾਉਣਾ, ਕਿਉਂਕਿ ਮੈਂ ਨਾ ਅੱਜ ਲਾਇਆ ਵਾ ਆਹ ਵਾਲਾ ਇਤਰ ਸਵੀਟ ਲਵ। ਏਦਾਂ ਹੀ ਮਿਲ ਜਾਂਦੇ ਨੇ ਨਾ ਲੋਕਲ ਜੇ। ਤੇ ਬਸ ਆਹ ਵਾਲਾ ਲਾ ਲਿਆ ਇਤਰ, ਇਤਰ ਫੁਲੇਲਾ। ਅੱਜ ਮੇਰੇ ਪਰਸ ਦੀ ਵੀ ਸੁਣੀ ਗਈ ਆ। ਆਹ ਵਾਲਾ ਪਰਸ ਜਿਹੜਾ ਵਾ, ਇਹ ਮੈਂ ਲੈ ਕੇ ਜਾਣਾ ਵਾ। ਆਹ ਵਾਲੇ ਪਰਸ ਦੀ ਅੱਜ ਕਰ ਦਿੰਨੇ ਆ ਆਪਾਂ ਛੁੱਟੀ। ਇਹਦੇ ਵਿੱਚ ਮੈਂ ਸਮਾਨ ਜਿਹੜਾ ਕੈਰੀ ਕਰਦੀ ਆ, ਇਹ ਸਮਾਨ ਹੁੰਦਾ ਮੇਰੇ ਕੋਲ। ਇੱਕ ਮੇਰੀ ਬੁੱਕ ਹੁੰਦੀ ਆ ਮੇਰੇ ਪਰਸ ਵਿੱਚ। ਸਮਾਨ ਤੇ ਵੈਸੇ ਮੈਂ ਬਹੁਤ ਸਾਰਾ ਕੈਰੀ ਕਰਦੀ ਆ, ਜਿੱਦਾਂ ਆਹ ਹੋ ਗਿਆ, ਲਿਪਸਟਿਕਾਂ ਬਹੁਤ ਸਾਰੀਆਂ ਵਾ, ਪਰ ਮੈਂ ਹੁਣ ਇਹਨਾਂ ਦੇ ਵਿੱਚੋਂ ਨਾ ਕੁਛ ਵੀ ਨਹੀਂ ਲੈ ਕੇ ਜਾਣਾ। ਪਰਸ ਬਿਲਕੁਲ ਖਾਲੀ ਰੱਖਣਾ। ਬਲਰਾਜ ਦਾ ਵਾ ਪਰਸ, ਇਹ ਵੀ ਪਾ ਲੈਣੀ ਮੈਂ ਆਪਣੇ ਹੀ ਪਰਸ ਦੇ ਵਿੱਚ। ਇਹ ਮੈਨੂੰ ਚਾਹੀਦੀਆਂ ਹੁੰਦੀਆਂ ਵਾ ਜੋ ਜੋ ਚੀਜ਼ਾਂ, ਉਹ ਮੈਂ ਆਪਣੇ ਪਰਸ 'ਚ ਰੱਖਣੀਆਂ ਵਾ, ਜ਼ਿਆਦਾ ਕੁਛ ਨਹੀਂ ਰੱਖਣਾ। ਮੇਰਾ ਸੁਰਮਾ, ਇਹ ਸੁਰਮਾ ਨਾ ਖਤਮ ਹੋਇਆ ਸੀ, ਮੈਂ ਲੈ ਕੇ ਗਈ ਸੀ ਕਿ ਸੁਰਮੇਦਾਨੀ ਵੇਖ ਕੇ ਸੁਰਮਾ ਲਿਆਉਂਗੀ, ਪਰ ਮੈਨੂੰ ਯਾਦ ਫਿਰ ਵੀ ਨਹੀਂ ਰਿਹਾ। ਤੇ ਆਹ ਵਾ ਕਾਰਡ ਵਾਲਟ, ਹੁਣ ਇਹਦੇ ਵਿੱਚ ਇੰਨਾ ਕਿੱਦਾਂ ਆਊਗਾ? ਬਸ ਇਸੇ ਕਰਕੇ ਮੈਂ ਆਹ ਵਾਲਾ ਪਰਸ ਨਹੀਂ ਲੈਂਦੀ। ਥੋੜੀ ਜਿਹੀ ਮਨੀ ਵੀ ਰੱਖ ਲੈਂਦੇ ਆ। ਅਰੇ, ਥੋੜੀ ਜਿਹੀ ਰੱਖ ਲੈਂਦੇ ਆ ਮਨੀ ਇਹਦੇ ਵਿੱਚ। ਬਸ ਇੰਨਾ ਕੁ ਕੁਛ ਪਾਉਣਾ ਵਾ ਮੈਂ, ਤੇ ਏਦਾਂ ਹੀ ਇਹੋ ਹੀ ਪਰਸ ਮੈਂ ਵਰਤਣਾ ਵਾ। ਅੱਜ ਮੈਂ ਵੈਸੇ ਹੀ ਆਹ ਲੈ ਲਿਆ ਵਾ। ਆ ਗਏ ਤਿਆਰ ਹੋ ਕੇ? ਮੈਂ ਕਿਹਾ ਚੱਲ ਜਿੰਨਾ ਚਿਰ ਮੰਮੀ ਨੇ ਆਉਣਾ, ਵਲੌਗ ਬਣਾ ਲਾਂ। ਹੈਂ?
ਧੋਗੜੀ ਲਿਖਿਆ ਹੈ ਨਾ, ਧੋਗੜੀ। ਪੱਪਾ ਤੇ ਧੱਦਾ ਇੱਕੋ ਜਿਹੇ ਹੁੰਦੇ ਨਾ? ਜਿਹੜਾ ਧੱਦਾ ਹੁੰਦਾ ਉਹਦੇ ਉੱਤੇ ਡੰਡਾ ਪੈਂਦਾ। ਪੱਪਾ ਪੂਰਾ ਢੱਕਿਆ ਹੁੰਦਾ ਉੱਤੋਂ? ਪੱਪਾ ਧੱਦਾ ਢੱਕਿਆ ਹੁੰਦਾ, ਫਿਰ ਧੋਗੜੀ।
ਕਰਤਾ ਉਹਨਾਂ ਨੇ। ਪੁਲਿਸ ਵਾਲੇ ਫੇਰ ਬੰਦ ਕਰੀ ਜਾਂਦੇ ਆ। ਹੈਂ? ਆਹੋ, ਗੱਡੀ ਤੇ ਲੰਘੀ ਆ। ਆਟੋ ਵਾਲਾ ਚੱਲਿਆ ਜੀ।
ਇਹਨਾਂ ਵੀ ਲੰਘਣਾ ਨਾ ਉੱਥੋਂ ਦੀ।
ਆਹ ਗੱਡੀਆਂ ਉੱਤੋਂ ਦੀ ਉਹ ਉਡਾਈ ਜਾਂਦੇ ਆ।
In 600 meters, turn right to stay on National Highway 703. In 100 meters, make a U-turn.
ਆਹ ਪੁਲਿਸ ਲਾਈਨ ਆ, ਸਾਰੇ ਕੁਆਟਰ ਹੀ ਆ।
ਆਹੋ, ਇੱਥੇ ਹੀ ਉਹਨਾਂ ਦਾ ਘਰ।
ਕਿੱਧਰ ਹੈ?
ਇਹ ਪਾਸੇ।
ਕਿੰਨੇ ਨੇ?
ਦੀਪਿਕਾ।
ਅੱਛਾ।
ਹੁਣ ਤੇ ਆਪਣੀ ਪਾ ਲਈ ਆ, ਪੁਲਿਸ ਲਾਈਨ ਚ ਰਹਿੰਦੇ।
ਸਰਕਾਰੀ ਕਮਰੇ 'ਚ।
ਪਹਿਲਾਂ ਸਰਕਾਰੀ ਚ ਸੀ।